ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਹੜ੍ਹ ਪੀੜਤਾਂ ਲਈ ਅੱਜ ਫੇਰ ਟਰਾਲੀਆਂ ਰਵਾਨਾ ਕੀਤੀਆਂ ਗਈਆਂ, ਜਿਸ ਦੇ ਵਿੱਚ ਪਹਿ ਇੱਕ ਤੇਈ ਤਰੀਕ ਨੂੰ ਟਰਾਲੀਆਂ ਰਵਾਨਾ ਕੀਤੀਆਂ ਗਈਆਂ ਸੀ ਜੀ, ਜਿਸ ਵਿੱਚ ਰਸ਼ ਰਾਸ਼ਨ ਸਮੱਗਰੀ ਦਾ ਸਾਮਾਨ ਸੀ ਅਤੇ ਇਹਨਾਂ ਟਰਾਲੀਆਂ ਵਿੱਚ ਤੂੜੀ ਦਾ ਸਮਾਨ ਪਸ਼ੂਆਂ ਵਾਸਤੇ, ਜੋ ਕਿ ਪਸ਼ੂ ਕਾਫੀ ਭੁੱਖੇ ਰਹਿੰਦੇ ਹਨ, ਇਸ ਕਰਕੇ ਪਸ਼ੂਆਂ ਵਾਸਤੇ ਤੂੜੀ ਆਦਿ ਦਾ ਸਮਾਨ ਭੇਜਿਆ ਗਿਆ। ਆਓ ਦੇਖਦੇ ਹਾਂ ਪੂਰੀ ਰਿਪੋਰਟ ਅਸ਼ੋਕ ਬਾਂਸਲ ਦੀ ROSHNI PUNJAB DI ਤੋਂ।
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਵਿੱਚ ਜੋ ਪੰਜਾਬ ਦੀਆਂ ਵੱਖੋ ਵੱਖਰੀਆਂ ਜਨਤਕ, ਜਮਹੂਰੀ, ਸੱਭਿਆਚਾਰਕ ਕਾਮਿਆਂ ਦੀਆਂ ਜਥੇਬੰਦੀਆਂ ਵੱਲੋਂ ਮਿਲ ਕੇ ਇੱਕ ਹੜ੍ਹ ਪੀੜਤ ਲੋਕਾਂ ਦੀ ਸਹਾਇਤਾ ਵਾਸਤੇ ਅ, ਕਮੇਟੀ ਬਣਾਈ ਆ, ਉਹਦੇ ਵੱਲੋਂ ਅਸੀਂ ਪਹਿਲਾਂ ਤਿੰਨ ਖੇਪਾਂ ਨੇ ਜਿਹੜੀਆਂ, ਦੋ ਕਣਕ ਦੇ ਗੇੜੇ ਲਾ ਚੁੱਕੇ ਆ, ਇੱਕ ਜਿਹੜਾ ਉਹਨਾਂ ਲੋੜਵੰਦ ਬਿਸਤਰੇ ਆ, ਕੱਪੜੇ ਆ, ਉਹ ਭੇਜਿਆ। ਚੌਥੀ ਖੇਪ ਆ ਜਿਹੜੀ ਅੱਜ ਅਸੀਂ ਮਾਨਸਾ ਜ਼ਿਲ੍ਹਾ ਤੇ ਬਠਿੰਡਾ ਜ਼ਿਲ੍ਹੇ ਦੇ ਵੱਲੋਂ ਅ, ਜਿਹੜੀ ਤੂੜੀ ਆ ਪਸ਼ੂਆਂ ਚਾਰਾਂ ਵਾਸਤੇ, ਉਹ ਭੇਜੀ ਹੈਗੀ ਆ। ਅੱਜ ਅਸੀਂ ਇਸ ਇਹਦੇ ਵਿੱਚ ਕਰੀਬ ਡੇਢ ਸੌ ਟਰਾਲੀ ਆ ਜਿਹੜੀ ਉਹ ਤੂੜੀ ਲੈ ਕੇ ਜਾ ਰਹੇ ਨੇ ਫਾ- ਫਾਜ਼ਿਲਕਾ, ਤੇ ਉਹ ਸਾਰੀ ਲੋ- ਲੋੜਵੰਦ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਵੰਡੀ ਜਾਊਗੀ। ਜਥੇਬੰਦੀਆਂ ਨੇ ਇਹ ਫੈਸਲਾ ਪਹਿਲਾਂ ਹੀ ਕੀਤਾ ਸੀ ਕਿ ਜਿਹੜੇ ਉੱਥੇ ਦੇ ਮਜ਼ਦੂਰ ਨੇ, ਗਰੀਬ ਕਿਸਾਨ ਨੇ, ਬੇਜ਼ਮੀਨੇ ਕਿਸਾਨ ਨੇ, ਥੋੜ੍ਹ ਜ਼ਮੀਨੇ ਕਿਸਾਨ ਨੇ, ਅਸੀਂ ਪਹਿਲ ਦੇ ਆਧਾਰ ਦੇ ਉੱਤੇ ਉਹਨਾਂ ਲੋਕਾਂ ਕੋਲ ਕਣਕ ਦੇ ਕੇ ਆਏ ਆ, ਉਹਨਾਂ ਨੂੰ ਅਸੀਂ ਕੱਪੜਾ ਲੀੜਾ ਦੇ ਕੇ ਆਏ ਆ। ਹੁਣ ਅਸੀਂ ਪਸ਼ੂਆਂ ਵਾਸਤੇ ਚਾਰੇ ਦੀ ਜਿਹੜੀਆਂ ਖੇਪਾਂ ਨੇ ਉਹ ਭੇਜਣੀਆਂ ਸ਼ੁਰੂ ਕੀਤੀਆਂ ਨੇ। ਅੱਜ ਜਦੋਂ ਇੱਥੇ ਬਠਿੰਡੇ ਦੇ ਉੱਤੋਂ ਇਹ ਤੂੜੀ ਵਾਲੇ ਭੂੰਗਾਂ ਦਾ ਕਾਫਲਾ ਚੱਲਿਆ ਹੈਗਾ, ਉਸ ਮੌਕੇ ਭਾਰਤੀ ਕਿਸਾਨ ਯੂਨੀਅਨ ਦੇ ਸੀਨੀਅਰ ਮੀਤ ਪ੍ਰਧਾਨ ਝੰਡਾ ਸਿੰਘ ਜੇਠੂਕੇ, ਸ਼ਿੰਗਾਰਾ ਸਿੰਘ ਜੀ ਮਾਨ, ਅ, ਗੁਰਪਾਲ ਸਿੰਘ ਪਾਲਾ ਜੇਠੂਕੇ, ਜਗਜੀਤ ਸਿੰਘ ਜੀ ਝੁੰਮਾ ਤੇ ਹੋਰ ਜਿਹੜੇ ਆਗੂ ਸੀ, ਉਹਨਾਂ ਨੇ ਅੱਜ ਇੱਥੋਂ ਇਹ ਕਾਫਲੇ ਨੂੰ ਜਿਹੜਾ ਰਵਾਨਾ ਕੀਤਾ ਹੈਗਾ।